ਮਾਲਕ ਚਾਹਵੇ ਤਾਂ ਕੀ ਨਹੀਂ ਹੋ ਸਕਦਾ? ਇੱਕ ਪਲ ਦੇ ਅੰਦਰ ਤੁਹਾਡੀਆਂ ਸਾਰੀ ਟੈਨਸ਼ਨਾਂ ਦਾ ਹੱਲ ਹੋ ਸਕਦਾ ਜੇ। ਜਿਹੜੀਆਂ ਤੁਸੀਂ ਸੋਚ ਵੀ ਨਹੀਂ ਸਕਦੇ ਨਾ, ਮਾਲਕ ਨੇ ਉਹ ਚੀਜ਼ਾਂ ਸੋਚੀਆਂ ਹੀ ਆ ਤੁਹਾਡੇ ਬਾਰੇ। ਸੋ ਜਿੰਨੀ ਮਰਜ਼ੀ ਇਹ ਟੈਨਸ਼ਨ ਹੋਵੇ, ਜਿੰਨੀਆਂ ਮਰਜ਼ੀ ਫਿਕਰਾਂ ਤੁਹਾਡੇ ਆਲੇ ਦੁਆਲੇ ਹੋਣ, ਇੱਕ ਗੱਲ ਕਦੇ ਨਹੀਂ ਭੁੱਲਣੀ ਕਿ ਮਾਲਕ ਚਾਹਵੇ ਤਾਂ ਸਭ ਕੁਝ ਹੋ ਸਕਦਾ। ਮੇਰੇ ਮਾਲਕ ਲਈ ਕੁਝ ਵੀ ਵੱਡਾ ਨਹੀਂ ਹੈਗਾ, ਕੋਈ ਚੀਜ਼ ਇੱਥੇ ਇੰਪੋਸੀਬਲ ਨਹੀਂ ਹੈਗੀ। ਜਿੱਥੇ ਦੁਨੀਆ ਨੇ ਜਵਾਬ ਦੇ ਦਿੱਤਾ ਹੋਏਗਾ, ਉੱਥੇ ਵੀ ਮੇਰਾ ਮਾਲਕ ਚਾਹਵੇ ਤਾਂ ਸਭ ਕੁਝ ਕਰ ਸਕਦਾ। ਆਪਣੇ ਗੁਰੂ ਤੇ ਭਰੋਸਾ ਰੱਖਿਆ ਕਰੋ, ਦੁਨੀਆ ਦੀਆਂ ਗੱਲਾਂ ਤੇ ਭਰੋਸਾ ਨਹੀਂ ਰੱਖੀਦਾ ਹੁੰਦਾ। ਤੁਹਾਨੂੰ ਕੋਈ ਚਾਰ ਗੱਲਾਂ ਸੁਣਾ ਕੇ ਚੱਲ ਜਾਵੇ ਤੇ ਤੁਸੀਂ ਆਪਣਾ ਮਨ ਉਦਾਸ ਕਰ ਲਓ ਕਿ ਸ਼ਾਇਦ ਹੁਣ ਹੋਣਾ ਹੀ ਨਹੀਂ ਸਭ ਕੁਝ ਠੀਕ। ਕਿਉਂ ਨਹੀਂ ਹੋਣਾ? ਤੁਹਾਡਾ ਗੁਰੂ ਜਦੋਂ ਤੱਕ ਤੁਹਾਡੇ ਨਾਲ ਬੈਠਾ, ਕਿਉਂ ਨਹੀਂ ਹੋਏਗਾ ਕੰਮ? ਤੁਹਾਡੇ ਸਾਰੇ ਕੰਮ ਹੋਣਗੇ, ਬੜੇ ਸੋਹਣੇ ਕੰਮ ਹੋਣਗੇ। ਕਿਸੇ ਦੇ ਨਾ ਕਰਨ ਨਾਲ ਕੁਝ ਨਹੀਂ ਹੁੰਦਾ। ਮਾਲਕ ਨੇ ਤਾਂ ਸਭ ਕੁਝ ਸੋਚਿਆ ਹੈ ਤੁਹਾਡੇ ਲਈ। ਮਾਲਕ ਨੇ ਜਦੋਂ ਚਾਹਿਆ ਤਾਂ ਹਾਲਾਤ ਬਦਲਦੇ ਦੇਰ ਥੋੜੀ ਲੱਗਣੀ ਹੈ, ਸਮਾਂ ਬਦਲਦੇ ਦੇਰ ਥੋੜੀ ਲੱਗਣੀ ਹੈ। ਇੱਕ ਪਲ ਦੇ ਵਿੱਚ ਨਾ ਤੁਹਾਡੀ ਸਾਰੀ ਜ਼ਿੰਦਗੀ ਦਾ ਰੁੱਖ ਬਦਲ ਦੇਣਾ ਮਾਲਕ ਨੇ। ਤੇ ਜਿਹੜਾ ਤੁਹਾਨੂੰ ਅੱਜ ਲੱਗਦਾ ਨਾ ਕਿ ਮੇਰਾ ਇਹ ਕੰਮ ਨਹੀਂ ਆਇਆ, ਮੇਰਾ ਉਹ ਕੰਮ ਨਹੀਂ ਆਇਆ, ਇੱਕ ਐਸਾ ਸਮਾਂ ਆਣਾ ਤੁਹਾਡੀ ਜ਼ਿੰਦਗੀ ਦੇ ਵਿੱਚ ਕਿ ਸਾਰੇ ਕੰਮ ਇੱਕੋ ਦਮ ਹੀ ਹੋਏ ਨੇ, ਤੁਹਾਨੂੰ ਖੁਦ ਨਹੀਂ ਪਤਾ ਲੱਗਣਾ। ਤੁਸੀਂ ਖੁਦ ਹੈਰਾਨ ਹੋਏ ਨਾ ਕਿ ਇਹ ਪਤਾ ਨਹੀਂ ਕਿੱਥੋਂ ਕੰਮ ਬਣੀ ਜਾਂਦੇ ਪਏ ਮੇਰੇ। ਕਿਉਂਕਿ ਜਦੋਂ ਪਰਮਾਤਮਾ ਦੇਣ ਤੇ ਆਇਆ ਨਾ, ਜਦੋਂ ਮਾਲਕ ਮਿਹਰਬਾਨ ਹੋ ਗਿਆ, ਤਾਂ ਖੁੱਲੇ ਖਜ਼ਾਨੇ ਭਰਨਗੇ ਤੁਹਾਡੇ ਘਰ 'ਚ। ਫਿਰ ਫਿਰ ਅੱਖਾਂ 'ਚ ਹੰਝੂ ਨਹੀਂ ਰਹਿਣੇ, ਸੁੱਖਾਂ ਦੀਆਂ ਬਰਸਾਤਾਂ ਤੁਹਾਡੀ ਜ਼ਿੰਦਗੀ 'ਚ ਹੋਣਗੀਆਂ। ਫਿਰ ਸ਼ੁਕਰਾਨੇ ਦੇ ਵਿੱਚ ਹਰ ਵਾਰ ਹੱਥ ਹੀ ਜੁੜੇ ਹੋਣਗੇ ਕਿ ਮਾਲਕ ਇੰਨਾ ਜ਼ਿਆਦਾ ਦੇ ਦਿੱਤਾ ਕਿ ਸਾਂਭਿਆ ਨਹੀਂ ਜਾਂਦਾ ਪਿਆ। ਇਹ ਸਮਾਂ ਹੁਣ ਤੁਹਾਡੀ ਜ਼ਿੰਦਗੀ 'ਚ ਜ਼ਰੂਰ ਆਣਾ ਜੇ। ਜਿਹੜਾ ਵਿਸ਼ਵਾਸ ਆਪਣੇ ਗੁਰੂ ਤੇ ਸੱਚਾ ਰੱਖਦਾ ਨਾ, ਉਹਦੀ ਪ੍ਰੀਖਿਆ ਔਖੀ ਹੋ ਸਕਦੀ ਹੈ, ਉਹਦੇ ਇਮਤਿਹਾਨ ਵੀ ਔਖੇ ਹੋ ਸਕਦੇ ਆ, ਪਰ ਮਹਾਰਾਜ ਉਹਦੀ ਜ਼ਿੰਦਗੀ 'ਚ ਭਾਗ ਵੀ ਬੜੇ ਲਾਉਂਦੇ ਜੇ। ਬੜੀਆਂ ਰਹਿਮਤਾਂ ਤੁਹਾਡੇ ਘਰ ਆ ਰਹੀਆਂ ਜੇ, ਤੁਸੀਂ ਭਰੋਸਾ ਰੱਖਣਾ ਬਸ ਹੁਣ।